ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਆਪਣੇ ਘਰ ਦੇ ਵਿੱਚ ਅਕਸਰ ਹੀ ਤੁਲਸੀ ਦਾ ਪੌਦਾ ਹੁੰਦਾ ਹੈ। ਜੇਕਰ ਤੁਸੀਂ ਤੁਲਸੀ ਦਾ ਪੌਦਾ ਲਗਾਇਆ ਹੋਇਆ ਹੈ ਤਾਂ ਉਸ ਦੇ ਗਮਲੇ ਦੀ ਮਿੱਟੀ ਦੇ ਨਾਲ ਜੇਕਰ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਕੇ ਤੇ ਤਵੇ ਦੀ ਉਲਟ ਸਾਈਡ ਤੇ ਰੱਖ ਕੇ ਇੱਕ ਛੋਟੀ ਜਿਹੀ ਚੀਜ਼ ਨੂੰ ਤੁਸੀਂ ਜਲਾ ਦਿਓਗੇ, ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੀ ਕਦੇ ਵੀ ਕਮੀ ਨਹੀਂ ਆਵੇਗੀ। ਜੇਕਰ ਤੁਹਾਨੂੰ ਕੋਈ ਪਰਸਨ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਹੈ, ਜਿਸ ਦੇ ਤੰਗ ਪਰੇਸ਼ਾਨ ਕਰਨ ਦੇ ਨਾਲ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਤੇ ਇਹ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਅਸੀਂ ਛੋਟੇ ਜਿਹੇ ਦੋ ਬਹੁਤ ਹੀ ਕਾਰਗਰ ਤੇ ਚਮਤਕਾਰੀ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਦੇ ਨਾਲ ਤੁਹਾਨੂੰ 101% ਫਾਇਦਾ ਹੋਣ ਵਾਲਾ ਹੈ ਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੈ। ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਦੇਖੋ ਸਾਧ ਸੰਗਤ ਜੀ, ਜਦੋਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਦੇ ਰਾਹ ਤੇ ਜਾਂਦੇ ਹਾਂ, ਆਪਣੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੁੰਦੀ। ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਮਿਹਨਤ ਤੋਂ ਬਾਅਦ ਸਕਸੈਸ ਹੁੰਦੇ ਹਾਂ, ਆਪਾਂ ਉੱਚੇ ਮੁਕਾਮ ਤੇ ਜਾਂਦੇ ਹਾਂ ਤੇ ਜਿੰਨੀ ਜ਼ਿਆਦਾ ਆਪਾਂ ਮਿਹਨਤ ਕਰਦੇ ਹਾਂ, ਮਿਹਨਤ ਦੇ ਨਾਲ ਨਾਲ ਆਪਣੇ ਘਰ ਦੇ ਵਿੱਚ ਜੋ ਸਭ ਕੁਛ ਠੀਕ ਹੁੰਦਾ ਹੈ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਤੇ ਉਹ ਆਪਣੀ ਤਰੱਕੀ ਨੂੰ ਦੇਖ ਕੇ ਕਈ ਲੋਕ ਵਿੱਚ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹ ਸੜਨਾ ਸ਼ੁਰੂ ਕਰ ਦਿੰਦੇ ਨੇ। ਉਹ ਇਹ ਨਹੀਂ ਜਾਣਦੇ ਕਿ ਹਰ ਇੱਕ ਚੀਜ਼ ਹਾਸਲ ਕਰਨ ਦੇ ਲਈ ਅਸੀਂ ਨੇ ਕਿੰਨੀ ਮਿਹਨਤ ਕੀਤੀ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਸ ਹਰ ਇੱਕ ਇਨਸਾਨ ਨੂੰ ਇਹੀ ਹੁੰਦਾ ਹੈ ਕਿ ਕੋਈ ਮੇਰੇ ਤੋਂ ਅੱਗੇ ਨਾ ਜਾਵੇ, ਕੋਈ ਮੇਰੇ ਤੋਂ ਉੱਪਰ ਨਾ ਹੋਵੇ। ਪਤਾ ਨਹੀਂ ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਸੋਚ ਕਿਉਂ ਹੁੰਦੀ ਜਾ ਰਹੀ। ਅੱਜ ਕੱਲ੍ਹ ਦੇ ਕਲਯੁੱਗ ਦੇ ਟਾਈਮ ਦੇ ਵਿੱਚ ਆਪਣੀ ਕੋਈ ਤਰੱਕੀ ਦੇਖ ਕੇ ਜਰਦਾ ਨਹੀਂ। ਜਿਵੇਂ ਆਪਾਂ ਤਰੱਕੀ ਕਰਦੇ ਹਾਂ ਉਵੇਂ ਹੀ ਆਪਣੇ ਜਿਹੜੇ ਦੁਸ਼ਮਣ ਨੇ ਬਣਨੇ ਸ਼ੁਰੂ ਹੋ ਜਾਂਦੇ ਨੇ।
ਕਿਉਂਕਿ ਤੁਹਾਡੇ ਆਂਢ ਗੁਆਂਢ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ, ਸਾਕ ਸੰਬੰਧੀ ਦੇ ਵਿੱਚ ਹੀ ਇੱਦਾਂ ਦੇ ਸਾਧ ਸੰਗਤ ਜੀ ਕਈ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਇਹ ਹੁੰਦਾ ਹੈ ਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਨਾ ਹੀ ਕੋਈ ਲੜਾਈ ਕਲੇਸ਼ ਰਹਿੰਦਾ ਹੈ, ਇਹ ਦਿਨੋਂ ਦਿਨ ਤਰੱਕੀ ਕਿਵੇਂ ਕਰ ਰਹੇ ਨੇ। ਉਹ ਸਿਰਫ ਇਸ ਚੀਜ਼ ਨੂੰ ਲੈ ਕੇ ਕੋਈ ਨਾ ਕੋਈ ਗਲਤ ਕੰਮ ਕਰਦੇ ਰਹਿੰਦੇ ਨੇ, ਜਿਸ ਕਰਕੇ ਆਪਣੇ ਕਾਰੋਬਾਰ ਦੇ ਵਿੱਚ ਰੁਕਾਵਟ ਆਉਂਦੀ ਹੈ। ਕਈ ਲੋਕ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਜਦੋਂ ਆਪਾਂ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਕਿਤੇ ਨਾ ਕਿਤੇ ਨਹੀਂ ਵੀ ਕਰਦੇ, ਤਾਂ ਆਪਾਂ ਨੂੰ ਅੱਗੇ ਜਾ ਕੇ ਇਹ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਲੈ ਕੇ ਵੱਡੀਆਂ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ ਨੇ, ਜਿਸ ਕਰਕੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਰਹਿਣ ਲੱਗ ਜਾਂਦੇ ਹਾਂ। ਤੇ ਸਾਧ ਸੰਗਤ ਜੀ, ਜੋ ਅਸੀਂ ਤੁਹਾਡੇ ਲਈ ਇਹ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ, ਇਸ ਨੂੰ ਕਰਨ ਦੇ ਨਾਲ ਤੁਹਾਨੂੰ 24 ਘੰਟੇ ਦੇ ਵਿੱਚ ਰਿਜ਼ਲਟ ਮਿਲੇਗਾ ਤੇ ਤੁਹਾਡੀ ਇਹ ਸਾਰੀ ਪਰੇਸ਼ਾਨੀ ਹੈ ਜਿਹੜੀ ਦੂਰ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਨੇ ਸਾਧ ਸੰਗਤ ਜੀ ਇੱਕ ਤਵਾ ਲੈਣਾ ਹੈ, ਤਵੇ ਨੂੰ ਉਲਟਾ ਕਰ ਲੈਣਾ ਹੈ ਤੇ ਇਸ ਦੇ ਲਈ ਤੁਸੀਂ 4 ਲੌਂਗ ਲੈ ਲੈਣੇ ਨੇ, 2 ਪਤਾਸੇ ਤੇ 2 ਕਪੂਰ ਲੈ ਲੈਣੇ ਨੇ। ਇੱਕ ਛੋਟਾ ਜਿਹਾ ਇੱਕ ਤੁਸੀਂ ਸਾਫ਼ ਬਿਲਕੁਲ ਪਲੇਨ ਪੇਜ ਲੈ ਲੈਣਾ, ਉਸ ਦਾ ਛੋਟਾ ਜਿਹਾ ਟੁਕੜਾ ਲੈ ਲੈਣਾ। ਉਸ ਟੁਕੜੇ ਦੇ ਉੱਪਰ ਉਸ ਆਦਮੀ ਦਾ, ਉਸ ਵਿਅਕਤੀ ਦਾ ਤੁਸੀਂ ਨਾਮ ਲਿਖਣਾ ਹੈ ਜੋ ਤੁਹਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਹੈ। ਜੇਕਰ ਤੁਸੀਂ ਉਸ ਦਾ ਨਾਮ ਜਾਣਦੇ ਹੋ ਤਾਂ ਤੁਸੀਂ ਲਿਖ ਸਕਦੇ ਹੋ ਤੇ ਜੇਕਰ ਤੁਸੀਂ ਉਸ ਦਾ ਨਾਮ ਨਹੀਂ ਜਾਣਦੇ ਤਾਂ ਤੁਸੀਂ ਉਸ ਦੀ ਜਗ੍ਹਾ ਤੇ ਤੁਸੀਂ ਗੁਪਤ ਦੁਸ਼ਮਣ ਵੀ ਲਿਖ ਸਕਦੇ ਹੋ ਤੇ ਉਹ ਲਿਖ ਕੇ ਤੁਸੀਂ ਉਸ ਪਰਚੀ ਨੂੰ ਤਵੇ ਨੂੰ ਉਲਟਾ ਕਰਕੇ ਤਵੇ ਦੇ ਨੀਚੇ ਰੱਖ ਦੇਣੀ ਹੈ ਤੇ ਤਵੇ ਦੇ ਉੱਪਰ ਤੁਸੀਂ 2 ਲੌਂਗ ਰੱਖਣੇ ਨੇ, ਇੱਕ ਪਤਾਸਾ ਤੇ ਇੱਕ ਕਪੂਰ ਰੱਖ ਕੇ ਤੁਸੀਂ ਉਸ ਨੂੰ ਜਲਾ ਦੇਣਾ ਹੈ। ਜਦੋਂ ਇਹ ਚੀਜ਼ ਜਲ ਜਾਵੇਗੀ ਤੇ ਜਿਹੜਾ ਤੁਸੀਂ ਤਵੇ ਦੇ ਨੀਚੇ ਉਹ ਆਪਣੇ ਦੁਸ਼ਮਣ ਦਾ ਨਾਮ ਲਿਖ ਕੇ ਰੱਖਿਆ ਹੋਵੇਗਾ ਇੱਕ ਛੋਟਾ ਜਿਹਾ ਟੁਕੜਾ, ਉਸ ਨੂੰ ਤੁਸੀਂ ਤਵੇ ਦੇ ਉੱਪਰ ਰੱਖ ਦੇਣਾ ਹੈ ਤੇ ਉਸ ਦੇ ਉੱਪਰ ਤੁਸੀਂ ਬਚੇ ਹੋਏ 2 ਲੌਂਗ, ਇੱਕ ਪਤਾਸਾ ਤੇ ਇੱਕ ਕਪੂਰ ਨੂੰ ਰੱਖ ਕੇ ਉਸ ਨੂੰ ਵੀ ਤੁਸੀਂ ਜਲਾ ਦੇਣਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਜਲਾਉਂਦੇ ਹੋਏ ਤੁਸੀਂ ਪਰਮਾਤਮਾ ਅੱਗੇ ਆਪਣੀ ਅਰਦਾਸ ਬੇਨਤੀ ਕਰਨੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜੋ ਵੀ ਦੁੱਖ ਤਕਲੀਫ ਨੇ ਉਹ ਦੂਰ ਹੋ ਜਾਣ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਜਲ ਕੇ ਰਾਖ ਹੋ ਜਾਣਗੀਆਂ ਤੇ ਤੁਸੀਂ ਇਹਨਾਂ ਨੂੰ ਚੱਲਦੇ ਹੋਏ ਪਾਣੀ ਦੇ ਵਿੱਚ ਵਹਾ ਦੇਣਾ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਇਸ ਵਿੱਚ ਕਿਸੇ ਦਿਨ ਦੀ ਕੋਈ ਬੰਦਸ਼ ਨਹੀਂ ਹੈਗੀ ਕਿ ਇਸ ਹੀ ਵਾਰ ਨੂੰ ਤੁਸੀਂ ਨੇ ਕਰਨਾ ਹੈ। ਪਰ ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਕਰਨਾ ਹੈ ਤਾਂ ਜੋ ਕਿ ਤੁਹਾਨੂੰ ਕੋਈ ਦੇਖ ਨਾ ਸਕੇ। ਤੁਸੀਂ ਕਿਸੇ ਨੂੰ ਬਿਨਾਂ ਦੱਸੇ ਇਸ ਉਪਾਅ ਨੂੰ ਕਰਨਾ ਹੈ ਤੇ ਜਿਹੜਾ ਤੁਹਾਡੇ ਘਰ ਦਾ ਲੱਕੜ ਦਾ ਗੇਟ ਹੋਵੇਗਾ, ਮੁੱਖ ਦਵਾਰ ਹੋਵੇਗਾ, ਉਸ ਗੇਟ ਦੇ ਅੱਗੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ।
ਤੁਸੀਂ ਦੇਖਿਓ ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਕਿੰਨਾ ਫਾਇਦਾ ਹੁੰਦਾ ਹੈ ਤੇ ਕਿੰਨਾ ਵਧੀਆ ਰਿਜ਼ਲਟ ਮਿਲਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਇਹ ਪ੍ਰੋਬਲਮ ਦੂਰ ਹੋਵੇਗੀ ਕਿ ਜਿਹੜਾ ਤੁਹਾਨੂੰ ਕੋਈ ਵਿਅਕਤੀ ਤੁਹਾਡੇ ਉੱਪਰ ਕੁਝ ਨਾ ਕੁਝ ਜਾਦੂ ਟੂਣਾ ਕਰ ਰਿਹਾ ਹੈ ਜਾਂ ਤੁਹਾਨੂੰ ਕਿਸੇ ਚੀਜ਼ ਨੂੰ ਲੈ ਕੇ ਕੋਈ ਤੰਗੀ ਪਰੇਸ਼ਾਨੀ, ਉਸ ਆਦਮੀ ਤੋਂ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਦੁੱਖ ਤਕਲੀਫ ਹੈ, ਉਹ ਦੂਰ ਹੋ ਜਾਵੇਗਾ। ਤੇ ਜੋ ਤੁਲਸੀ ਦੇ ਗਮਲੇ ਦੀ ਮਿੱਟੀ ਦੇ ਨਾਲ ਉਪਾਅ ਕਰਨਾ ਹੈ, ਉਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ 'ਚ ਵਾਧਾ ਹੋਵੇਗਾ। ਜਿਹੜੇ ਭੈਣ ਭਰਾ ਕਹਿੰਦੇ ਆ ਕਿ ਉਹਨਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਜਾਂ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਤਾਂ ਸਾਧ ਸੰਗਤ ਜੀ ਉਹ ਤੁਲਸੀ ਦੇ ਜਿਹੜਾ ਤੁਲਸੀ ਦਾ ਬੂਟਾ ਲੱਗਾ ਹੁੰਦਾ ਜਿਹੜੇ ਗਮਲੇ ਦੇ ਵਿੱਚ, ਉਸ ਗਮਲੇ ਦੀ ਮਿੱਟੀ ਦੇ ਨਾਲ ਉਹ ਇਹ ਉਪਾਅ ਨੂੰ ਜ਼ਰੂਰ ਕਰਕੇ ਦੇਖਣ ਤੇ ਉਹਨਾਂ ਨੂੰ ਰਿਜ਼ਲਟ ਬਹੁਤ ਵਧੀਆ ਆਊਗਾ। ਇਸੇ ਤਰ੍ਹਾਂ ਸਾਧ ਸੰਗਤ ਜੀ ਤੁਲਸੀ ਦੇ ਪੌਦੇ ਦੀ ਮਹੱਤਤਾ ਦਾ ਜ਼ਿਕਰ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਕੀਤਾ ਗਿਆ ਤੇ ਜੋਤਿਸ਼ ਵਿੱਚ ਵੀ ਇਹ ਮਹੱਤਵ ਦੱਸਿਆ ਗਿਆ। ਇੱਕ ਪਾਸੇ ਜਿੱਥੇ ਤੁਲਸੀ ਦੀ ਪੂਜਾ ਕਰਨ ਦੇ ਨਾਲ ਘਰ ਦੇ ਵਿੱਚ ਖੁਸ਼ਹਾਲੀ ਤੇ ਸ਼ਾਂਤੀ ਆਉਂਦੀ ਏ, ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਦੋਂ ਆਪਾਂ ਤੁਲਸੀ ਦੀ ਪੂਜਾ ਕਰਦੇ ਹਾਂ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਸਾਡੇ ਘਰ ਦੇ ਵਿੱਚੋਂ ਲੜਾਈ ਕਲੇਸ਼ ਦੂਰ ਰਹਿੰਦਾ ਹੈ, ਜਿਸ ਚੀਜ਼ ਕਰਕੇ ਸਾਡਾ ਘਰ ਏ ਜਿਹੜਾ ਖੁਸ਼ੀਆਂ ਦੇ ਨਾਲ ਭਰਿਆ ਰਹਿੰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਪੈਸੇ ਦੀ ਕਮੀ ਨੂੰ ਲੈ ਕੇ ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਹੈ ਜਾਂ ਤੁਸੀਂ ਕਰਜ਼ਾ ਜ਼ਿਆਦਾ ਖਰਚ ਕਰਦੇ ਹੋ, ਕਰਜ਼ਾ ਤੁਹਾਡੇ ਤੇ ਚੜ੍ਹ ਗਿਆ ਹੈ, ਕਰਜ਼ੇ ਦੇ ਵਿੱਚ ਫਸੇ ਹੋਏ ਹੋ, ਪੈਸੇ ਵਰਗੀਆਂ ਸਥਿਤੀਆਂ ਦੇ ਨਾਲ ਤੁਸੀਂ ਜੂਝ ਰਹੇ ਹੋ, ਤਾਂ ਆਪਣੇ ਹੀ ਘਰ ਦੇ ਵਿੱਚ ਤੁਸੀਂ ਤੁਲਸੀ ਦੇ ਗਮਲੇ ਦੇ ਵਿੱਚੋਂ ਮੁੱਠੀ ਇੱਕ ਭਰ ਕੇ, ਇੱਕ ਸਿਰਫ ਤੁਸੀਂ ਮੁੱਠੀ ਭਰ ਕੇ ਤੁਸੀਂ ਮਿੱਟੀ ਦੀ ਲੈ ਲੈਣੀ ਹੈ ਤੇ ਲਾਲ ਕੱਪੜੇ ਦੇ ਵਿੱਚ ਉਸ ਨੂੰ ਲਪੇਟ ਕੇ ਰੱਖ ਲਓ। ਜੋ ਤੁਸੀਂ ਆਪਣੇ ਘਰ ਦੇ ਵਿੱਚ ਤੁਲਸੀ ਦਾ ਬੂਟਾ ਲਗਾਇਆ ਹੋਵੇਗਾ ਗਮਲੇ ਦੇ ਵਿੱਚ, ਉਸ ਦੇ ਵਿੱਚੋਂ ਤੁਸੀਂ ਇੱਕ ਮੁੱਠੀ ਮਿੱਟੀ ਦੀ ਲੈ ਲੈਣੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਗਮਲਾ ਹੈਗਾ ਹੈ, ਤੁਸੀਂ ਪੌਦਾ ਲਗਾਇਆ, ਉੱਥੋਂ ਲੈ ਸਕਦੇ ਹੋ। ਨਹੀਂ ਹੈਗਾ, ਤੁਸੀਂ ਆਂਢ ਗੁਆਂਢ ਦੇ ਵਿੱਚ ਜਿੱਥੇ ਤੁਹਾਡੇ ਰਿਸ਼ਤੇਦਾਰਾਂ ਦੇ ਜਾਂ ਕਿਤੇ ਵੀ ਤੁਹਾਨੂੰ ਤੁਲਸੀ ਦਾ ਪੌਦਾ ਮਿਲਦਾ ਹੈ, ਉਸ ਦੇ ਗਮਲੇ ਦੇ ਵਿੱਚੋਂ ਤੁਸੀਂ ਇੱਕ ਮੁੱਠੀ ਮਿੱਟੀ ਦੀ ਤੁਸੀਂ ਲਿਆ ਸਕਦੇ ਹੋ। ਤੇ ਇਸ ਦਾ ਕੀ ਮਹੱਤਵ ਹੈ ਮਿੱਟੀ ਦਾ ਉਪਚਾਰ? ਜੇ ਤੁਹਾਡੇ ਵਿਆਹੁਤਾ ਜੀਵਨ ਦੇ ਵਿੱਚ ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਜੇਕਰ ਤੁਹਾਡੇ ਜੀਵਨ ਸਾਥੀ ਦੇ ਨਾਲ ਤੁਹਾਡਾ ਰਿਸ਼ਤਾ ਵਿਗੜ ਰਿਹਾ ਹੈ, ਜਾਂ ਫਿਰ ਤੁਲਸੀ ਦੇ ਘੜੇ ਦੀ ਥੋੜ੍ਹੀ ਜਿਹੀ ਮਿੱਟੀ ਹੈ ਜਿਹੜੀ ਉਹ ਤਾਂਬੇ ਦੇ ਭਾਂਡੇ ਦੇ ਵਿੱਚ ਪਾ ਦਿਓ। ਜੇਕਰ ਤੁਹਾਡੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੀ ਪਰੇਸ਼ਾਨੀ ਆਉਂਦੀ, ਹਸਬੈਂਡ ਵਾਈਫ ਦੀ ਬਣਦੀ ਨਹੀਂ, ਤੁਹਾਡੇ ਵਿੱਚ ਲੜਾਈ ਝਗੜਾ ਰਹਿੰਦਾ ਹੈ, ਤਾਂ ਤੁਸੀਂ ਜਿਹੜਾ ਤੁਲਸੀ ਦੇ ਜਿਹੜਾ ਗਮਲਾ ਏ ਉਹਦੀ ਜਿਹੜੀ ਮਿੱਟੀ ਏ ਥੋੜ੍ਹੀ ਜਿਹੀ ਲੈ ਕੇ ਨਾ ਉਸ ਨੂੰ ਤੁਸੀਂ ਤਾਂਬੇ ਦੇ ਭਾਂਡੇ ਦੇ ਵਿੱਚ ਤੁਸੀਂ ਪਾ ਦਿਓ। ਇਸ ਨਾਲ ਤੁਹਾਡੀ ਜਿੰਨੀ ਵੀ ਪ੍ਰੋਬਲਮ ਹੋਵੇਗੀ ਇਸ ਰਿਸ਼ਤੇ ਦੇ ਸੰਬੰਧੀ, ਉਹ ਸਾਰੀ ਹੀ ਦੂਰ ਹੋ ਜਾਵੇਗੀ। ਤੇ ਤਾਂਬੇ ਦੇ ਭਾਂਡੇ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਫਿਰ ਇਸ ਦੇ ਵਿੱਚ ਤੁਸੀਂ ਹਲਦੀ ਪਾਉਣੀ ਹੈ। ਉਸ ਭਾਂਡੇ ਨੂੰ ਤੁਸੀਂ ਕੱਪੜੇ ਦੇ ਨਾਲ ਢੱਕ ਕੇ ਆਪਣੇ ਬੈੱਡਰੂਮ ਦੇ ਵਿੱਚ ਕਿਤੇ ਵੀ ਸੁਰੱਖਿਅਤ ਜਗ੍ਹਾ ਤੇ ਤੁਸੀਂ ਰੱਖ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਵਿਆਹੁਤਾ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਨੇ ਉਹ ਦੂਰ ਹੋ ਜਾਣਗੀਆਂ। ਤੁਹਾਡੇ ਵਿਆਹ ਦੇ ਵਿੱਚ, ਰਿਸ਼ਤੇ ਦੇ ਵਿੱਚ ਜਾਂ ਤੁਹਾਡੇ ਵਿਆਹ ਤੋਂ ਬਾਅਦ ਤੁਹਾਡੇ ਹਸਬੈਂਡ ਵਾਈਫ ਦੀ ਆਪਸ ਵਿੱਚ ਬਣਦੀ ਨਹੀਂ, ਇਸ ਨੂੰ ਤੁਸੀਂ ਉਪਾਅ ਨੂੰ ਕਰਕੇ ਦੇਖਿਓ। ਤੁਹਾਡੇ ਘਰ ਦੇ ਵਿੱਚ ਜਿੰਨਾ ਵੀ ਤੁਹਾਡਾ ਰਿਸ਼ਤਾ ਹੈ ਜਿਹੜਾ ਵਿਗੜ ਰਿਹਾ ਹੈ, ਜਿਹੜੇ ਤੁਹਾਡੇ ਆਪਸੀ ਰਿਲੇਸ਼ਨ ਨੇ ਉਹ ਵਿਗੜ ਰਹੇ ਨੇ, ਇਹ ਸਾਰੀ ਪ੍ਰੋਬਲਮ ਤੁਹਾਡੀ ਦੂਰ ਹੋ ਜਾਵੇਗੀ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਪੈਸੇ ਧਨ ਨੂੰ ਲੈ ਕੇ ਪਰੇਸ਼ਾਨ ਹੋ, ਵਪਾਰ ਲਈ ਤੁਲਸੀ ਦਾ ਕੀ ਉਪਾਅ ਸਾਨੂੰ ਕਰਨਾ ਚਾਹੀਦਾ, ਤਾਂ ਉਸ ਦੇ ਲਈ ਤੁਸੀਂ ਤੁਲਸੀ ਦੇ ਗਮਲੇ ਦੇ ਵਿੱਚੋਂ ਮਿੱਟੀ ਲੈ ਲਓ, ਉਸ ਮਿੱਟੀ ਦੇ ਦੀਵੇ 'ਚ ਭਰ ਦਿਓ, ਉਸ ਤੇ ਕਪੂਰ ਪਾਓ, ਰੋਜ਼ਾਨਾ ਇਸ ਨੂੰ ਜਲਾਓ ਤੇ ਘਰ ਵਿੱਚ ਧੂੰਆਂ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਘਰ ਵਿੱਚ ਪਰਿਵਾਰਿਕ ਸ਼ਾਂਤੀ ਸਥਾਪਿਤ ਹੋਵੇਗੀ। ਜੇਕਰ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਦੂਰ ਹੋਵੇਗਾ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇਗੀ, ਤਾਂ ਸਾਧ ਸੰਗਤ ਜੀ ਪੈਸਾ ਤਾਂ ਆਪਣੇ ਆਪ ਹੀ ਆਉਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਜੇ ਘਰ ਦੇ ਵਿੱਚ ਖੁਸ਼ੀ ਹੋਵੇ ਤੇ ਫਿਰ ਹੀ ਆਪਣਾ ਕੰਮ ਦੇ ਵਿੱਚ ਮਨ ਲੱਗਦਾ ਹੈ, ਤੇ ਜਦੋਂ ਆਪਾਂ ਕੰਮ ਮਿਹਨਤ ਦੇ ਨਾਲ ਕਰਦੇ ਹਾਂ ਤੇ ਆਪਣੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਉਹ ਦੂਰ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਤੁਲਸੀ ਦਾ ਤੇ ਇਹ ਤਵੇ ਦੇ ਉੱਪਰ ਰੱਖ ਕੇ ਇੱਕ ਛੋਟੀ ਜਿਹੀ ਚੀਜ਼ ਨੂੰ ਤੁਸੀਂ ਜਲਾ ਦਿਓਗੇ ਤੇ ਤੁਲਸੀ ਦੇ ਗਮਲੇ ਦੀ ਮਿੱਟੀ ਦੇ ਨਾਲ ਇਹ ਉਪਾਅ ਕਰ ਲਓਗੇ, ਤੇ ਤੁਹਾਨੂੰ ਇਹ ਦੋ ਛੋਟੇ-ਛੋਟੇ ਉਪਾਅ ਕਰਨ ਦੇ ਨਾਲ ਤੁਹਾਡੀ ਇੱਕਦਮ ਕਿਸਮਤ ਹੀ ਬਦਲ ਜਾਵੇਗੀ। ਕਿਉਂਕਿ ਇਹ ਛੋਟੇ-ਛੋਟੇ ਉਪਾਅ ਕਰਕੇ ਸਾਧ ਸੰਗਤ ਜੀ ਅਸੀਂ ਆਪਣੇ ਘਰ ਦੇ ਵਿੱਚ ਖੁਸ਼ੀਆਂ ਲਿਆ ਸਕਦੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਹਾਂ। ਕਿਉਂਕਿ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਛੋਟੀਆਂ-ਛੋਟੀਆਂ ਮੁਸ਼ਕਲਾਂ ਦੂਰ ਨਹੀਂ ਹੁੰਦੀਆਂ, ਤੇ ਇਹ ਛੋਟੀਆਂ-ਛੋਟੀਆਂ ਮੁਸ਼ਕਲਾਂ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੱਡੀ ਮੁਸੀਬਤ ਖੜ੍ਹੀ ਕਰ ਦਿੰਦੀਆਂ ਨੇ, ਜਦੋਂ ਆਪਣਾ ਚੱਲਦਾ ਕਾਰੋਬਾਰ ਰੁਕ ਜਾਂਦਾ ਹੈ, ਤਾਂ ਉਸ ਸਮੇਂ ਆਪਣੇ ਘਰ ਦੇ ਵਿੱਚ ਨਾ ਲੜਾਈ ਝਗੜੇ ਵੀ ਬੇਫਾਲਤੂ ਦੇ ਵੱਧ ਜਾਂਦੇ ਨੇ। ਕਿਉਂਕਿ ਜਦੋਂ ਆਪਣਾ ਕੰਮ ਨਹੀਂ ਚੱਲਦਾ, ਪੈਸਾ ਨਹੀਂ ਆਉਂਦਾ, ਤੇ ਮਨੁੱਖ ਹਮੇਸ਼ਾ ਖਿੰਝਿਆ ਖਿੰਝਿਆ ਰਹਿੰਦਾ ਹੈ, ਜਿਸ ਕਰਕੇ ਆਪਣੇ ਘਰ ਦੇ ਪਰਿਵਾਰਕ ਮੈਂਬਰਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ। ਸੋ ਇਹ ਦੋ ਛੋਟੇ-ਛੋਟੇ ਉਪਾਅ ਜੇਕਰ ਤੁਸੀਂ ਭਾਵਨਾ ਤੇ ਵਿਸ਼ਵਾਸ ਦੇ ਨਾਲ ਕਰੋਗੇ, ਤੇ ਇਹਨਾਂ ਦੋ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ, ਉਹ ਪਰਸਨ ਵੀ ਤੁਹਾਡੇ ਤੋਂ ਦੂਰ ਹੋ ਜਾਵੇਗਾ। ਤੇ ਤੁਲਸੀ ਦਾ ਇਹ ਛੋਟਾ ਜਿਹਾ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਆਵੇਗੀ।
ਕਿਉਂਕਿ ਤੁਲਸੀ ਦੇ ਬੂਟੇ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ, ਇਹ ਸਾਰੇ ਹੀ ਆਪਾਂ ਜਾਣਦੇ ਹਾਂ। ਤੇ ਇਸ ਕਰਕੇ ਤੁਲਸੀ ਦੇ ਬੂਟੇ ਦੀ ਗਮਲੇ ਦੀ ਮਿੱਟੀ ਦੇ ਨਾਲ ਜੇਕਰ ਆਪਾਂ ਵਿਸ਼ਵਾਸ ਦੇ ਨਾਲ ਇੱਕ ਉਪਾਅ ਕਰ ਲਵਾਂਗੇ ਤੇ ਸਾਡੇ ਘਰ ਦੀਆਂ ਧਨ ਸੰਬੰਧੀ ਸਾਰੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਹ ਛੋਟੇ-ਛੋਟੇ ਉਪਾਅ ਕਰਕੇ ਅਸੀਂ ਆਪਣੀਆਂ ਪ੍ਰੋਬਲਮ ਨੂੰ ਦੂਰ ਕਰ ਸਕਦੇ ਹਾਂ। ਇਹਨਾਂ ਉਪਾਅ ਦੇ ਨਾਲ ਸਾਡਾ ਕੋਈ ਨੁਕਸਾਨ ਤਾਂ ਹੋ ਨਹੀਂ ਸਕਦਾ, ਨਾ ਹੀ ਅਸੀਂ ਕਿਸੇ ਦਾ ਨੁਕਸਾਨ ਕਰਦੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਇਹ ਛੋਟੇ-ਛੋਟੇ ਜੋ ਉਪਾਅ ਅਸੀਂ ਤੁਹਾਨੂੰ ਦੱਸਦੇ ਹਾਂ, ਇਹ ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਭਰਮ ਨਹੀਂ ਹੁੰਦਾ, ਕਿਉਂਕਿ ਕਈ ਭੈਣ ਭਰਾ ਵਿੱਚ ਕਹਿਣ ਲੱਗ ਜਾਂਦੇ ਆ ਕਿ ਇਹ ਚੀਜ਼ ਵਹਿਮ ਭਰਮ ਏ। ਸੋ ਦੇਖੋ, ਆਪੋ ਆਪਣੀ ਸੋਚ ਹੁੰਦੀ ਏ। ਜੋ ਬੰਦਾ ਦੁਖੀ ਏ ਉਹ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਦੂਰ ਕਰਨ ਦੇ ਲਈ ਤਾਂ ਚਾਰੇ ਰਸਤਿਆਂ ਤੇ ਭੱਜਦਾ ਹੀ ਏ, ਉਹ ਕਦੇ ਕਿਸੇ ਤੇ ਕਦੇ ਕਿਸੇ ਤੇ, ਕਿਤੇ ਕਿਤੇ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਪੈਸਾ ਵੀ ਖਰਾਬ ਕਰ ਦਿੰਦਾ ਹੈ। ਤੇ ਇਹ ਛੋਟੇ-ਛੋਟੇ ਉਪਾਅ ਕਰਨ ਦੇ ਨਾਲ ਜੇ ਸਾਡੀਆਂ ਥੋੜ੍ਹੀਆਂ ਮੁਸ਼ਕਲਾਂ ਹੱਲ ਹੁੰਦੀਆਂ ਨੇ ਤੇ ਇਸ ਦੇ ਵਿੱਚ ਕੀ ਗਲਤ ਹੈ? ਸੋ ਸਾਧ ਸੰਗਤ ਜੀ, ਇਹ ਕਿਸੇ ਤਰ੍ਹਾਂ ਦਾ ਵਹਿਮ ਭਰਮ ਨਹੀਂ ਹੁੰਦਾਗਾ। ਸੋ ਇਸ ਉਪਾਅ ਨੂੰ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ, ਤੁਹਾਨੂੰ ਜ਼ਰੂਰ ਫਾਇਦਾ ਹੋਵੇਗਾ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।